ਹਾਂਜੀ।
ਹਾਂਜੀ ਵੀਰ ਜੀ, ਸਾਡਾ ਇਨਵਰਟਰ ਲੈ ਗਿਆ ਜੀ ਲਾਹ ਕੇ। ਆ ਦੇਖੋ, ਸਟੈਂਡ ਇਕੱਲਾ ਰਹਿ ਗਿਆ ਸਾਡੇ ਕੋਲ ਤੇ ਨਾਲ ਉਹ ਹਥਿਆਰ ਉਹਨਾਂ ਦੇ ਪਏ ਆ ਜੀ। ਬਾਕੀ 5000 ਰੁਪਏ ਨਗਦ ਲੈ ਗਿਆ ਜੀ ਸਾਡਾ। ਵੀਰ ਜੀ, ਇੱਕ ਇੱਥੇ ਸਾਡਾ ਇਨਵਰਟਰ ਲੱਗਾ ਸੀ, ਉਹ ਚੋਰੀ ਹੋ ਗਿਆ ਜੀ ਤੇ ਇਧਰੋਂ 20 ਤੋਂ 25 ਕੋਟ ਪੈਂਟ ਮੇਰੇ ਉਤਾਰ ਕੇ ਲੈ ਗਏ ਨੇ।
ਕਿੰਨੇ ਵਜੇ ਦੀ ਗੱਲ ਹੈਗੀ?
ਇਹ ਮੈਂ ਰਾਤੀ 8:30 ਬੰਦ ਕਰਕੇ ਗਿਆ ਵਾਂ ਜੀ ਤੇ ਸਵੇਰ 7 ਵਜੇ ਇੱਥੋਂ ਕਿਸੇ ਮਤਲਬ ਰਾਹਗੀਰ ਨੇ ਮੈਨੂੰ ਦੱਸਿਆ ਸੀ ਫੋਨ ਕਰਕੇ ਵੀ ਤੁਹਾਡੇ ਤਾਲੇ ਟੁੱਟੇ ਹੋਏ ਨੇ। ਫਿਰ ਮੈਂ ਆ ਕੇ ਦੇਖਿਆ ਤੇ ਫਿਰ ਇੱਦਾਂ ਦਾ ਨੁਕਸਾਨ ਹੋ ਗਿਆ।
ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਜੀ।
ਜੀ ਕੀ ਗੱਲ ਹੋਈ ਹੈ?
ਹਾਂਜੀ, ਮੈਨੂੰ 9 ਵਜੇ ਫੋਨ ਆਇਆ, ਕਹਿੰਦੇ ਚੋਰੀ ਹੋ ਗਈ ਹੈ।
ਹਾਂਜੀ।
ਆ ਕੇ ਵੇਖਿਆ ਜਿੰਦੇ ਜੁੰਦੇ ਟੁੱਟੇ ਪਏ ਆ ਤੇ ਆਹ ਲਾਗੇ ਜ਼ਿਆਦਾ ਨੁਕਸਾਨ ਨਾਲ ਦਿਆਂ ਦਾ ਹੋਇਆ, ਕੋਟ ਪੈਂਟ ਚੁੱਕੇ ਗਏ ਇਹਨਾਂ ਦੇ ਵਾਹਵਾ ਹੀ।
ਹਾਂਜੀ। ਅੱਛਾ ਜੀ।
ਤੇ ਇੱਧਰ ਤੇ ਚਲੋ ਥੋੜ੍ਹਾ ਬਚਾਅ ਹੀ ਆ, ਆਹ ਨੁਕਸਾਨ ਕਰ ਗਏ, ਤੋੜ ਭੰਨ ਕਰ ਗਏ।
ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਤੇ?
ਹਾਂਜੀ, ਕੀਤਾ ਜੀ, ਆ ਮਾਰਕੀਟ ਵਾਲਿਆਂ ਨੇ ਸਾਰਿਆਂ ਨੇ ਕੀਤਾ ਜੀ।
ਅੱਛਾ, ਕੀ ਕਹਿੰਦੇ ਪੁਲਿਸ?
ਬਾਕੀ ਘਰਦਿਆਂ ਨੂੰ। ਹਾਂਜੀ।
ਪੁਲਿਸ ਕੀ ਕਹਿੰਦੀ?
ਨਹੀਂ, ਪੁਲਿਸ ਵਾਲਿਆਂ ਨੇ ਮੇਰੀ ਗੱਲ ਹੋਈ।
ਅੱਛਾ ਸੀ, ਇੱਥੇ CCTV ਕੈਮਰੇ ਚ ਲੱਗੇ ਆ?
CCTV ਕੈਮਰੇ ਲੱਗੇ ਹੈਗੇ ਆ, ਹੁਣ ਵੇਖਦੇ ਆ, ਹੁਣੇ ਆਏ ਆ।
ਹਾਂ, ਕੀ ਮੰਗ ਕਰਦੇ ਜੀ?
ਮੰਗ ਇਹੋ ਹੀ ਕਿ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਹਾਂਜੀ ਸਰ, ਅੱਜ ਜਿਹੜੀ ਜੰਡਿਆਲਾ ਗੁਰੂ ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਇਹਦੇ ਸੰਬੰਧ 'ਚ ਸਭ ਬਦਲੇ ਇਹ ਆ ਗੱਲ ਵੀ ਗਗਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਬਾਬਾ ਹੰਦਾਲ ਕਲੋਨੀ ਦਾ ਰਹਿਣ ਵਾਲਾ ਆ। ਇਹਨਾਂ ਦੀ ਟੇਲਰ ਮਾਸਟਰ ਦੀ ਦੁਕਾਨ ਆ, ਗਗਨ ਟੇਲਰ ਦੀ ਦੁਕਾਨ ਆ ਬਾਲਮੀਕ ਚੌਂਕ ਦੇ ਵਿੱਚ। ਬਾਲਮੀਕ ਚੌਂਕ ਤੋਂ ਜਦੋਂ ਹੰਦਾਲ ਬਾਬਾ ਹੰਦਾਲ ਜੀ ਦੇ ਗੁਰਦੁਆਰਾ ਸਾਹਿਬ ਨੂੰ ਜਾਈਏ, ਉੱਥੇ ਚੌਂਕ 'ਚ ਦੁਕਾਨ ਆ। ਉਹ ਦੁਕਾਨ ਦੇ ਨਾਲ ਸਵੇਰੇ ਸਾਨੂੰ ਇੰਟੀਮੇਸ਼ਨ ਦਿੱਤੀ ਆ ਵੀ ਸ਼ਟਰ ਟੁੱਟਿਆ, ਤਾਲੇ ਟੁੱਟੇ ਆ। ਅਸੀਂ ਜਾ ਕੇ ਮੌਕਾ ਵੇਖ ਆਏ ਆ, ਸਾਰਾ ਕੁਝ ਇਹਨਾਂ ਨੇ ਸਾਨੂੰ ਕੰਪਲੇਂਟ ਦੇ ਦਿੱਤੀ ਹੈ ਤੇ ਜੋ ਵੀ ਹੈਗੀ ਆ ਕਾਨੂੰਨ ਮੁਤਾਬਕ ਕਾਰਵਾਈ ਕਰਦੀ ਜਿਹੜੀ ਆ ਕਰ ਦਿੱਤੀ ਜਾਵੇਗੀ ਤੇ ਤਸਦੀਕ ਕਰਿਆ ਜਾਵੇਗਾ ਵੀ ਕੀ ਕੀ ਉਹਦੇ ਵਿੱਚ ਕੀ ਹੈ ਨੁਕਸਾਨ।
ਕਿੰਨਾ ਕੁ ਨੁਕਸਾਨ ਉਹਦਾ ਹੋਇਆ ਦੁਕਾਨ ਦਾ?
ਅਜੇ ਸਾਨੂੰ ਉਹ ਕਹਿੰਦੇ ਵੀ ਤੁਹਾਨੂੰ ਸਾਰਾ ਅਸੀਂ ਦੱਸਦੇ ਆ ਸਾਡਾ ਕਿੰਨਾ ਕੁ ਨੁਕਸਾਨ ਹੋਇਆ। ਜੇ ਉਹਨਾਂ ਨੂੰ ਕੋਈ ਆਪਣੇ ਨਹੀਂ, ਮੈਂ ਕਿਹਾ ਸਾਰੇ ਸਾਨੂੰ ਜਿਹੜੀ ਹੈ ਨਾ ਜੋ ਵੀ ਤੁਹਾਡੇ ਕੋਲ ਕੱਪੜੇ ਆਏ ਉਹਨਾਂ ਦੀ ਸਾਰੀ ਵਗੈਰਾ ਸਾਨੂੰ ਡਿਟੇਲ ਦਿਓ ਤੇ ਡਿਟੇਲ 'ਚੋਂ ਜੋ ਮਿਸਿੰਗ ਨੇ ਉਹਦੇ ਬਾਰੇ ਸਾਡੇ ਨਾਲ ਗੱਲ ਕਰੋ।
ਕੋਈ CCTV ਵਗੈਰਾ ਦੀ ਕੋਈ ਫੁਟੇਜ
ਲਾਗੇ ਕੋਈ CCTV ਕੈਮਰੇ ਨਹੀਂ, ਜਦੋਂ ਕਿ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਬੇਨਤੀਆਂ ਪਹਿਲਾਂ ਕਰ ਚੁੱਕੇ ਹਾਂ ਵੀ ਕਮ ਸੇ ਕਮ ਚੌਕੀਦਾਰ ਲਗਾਓ, ਚੌਕੀਦਾਰ ਲਗਾਓ ਤੇ ਇੱਕ ਆਪਣੇ ਆਪਣੀ ਦੁਕਾਨਾਂ ਦੇ ਅੱਗੇ ਸੀਸੀਟੀਵੀ ਕੈਮਰੇ ਲਗਾਓ, ਜਿਹੜੇ ਕਿ ਦੁਕਾਨਾਂ ਦੇ ਸ਼ਟਰ ਨੂੰ ਤੇ ਪਲੱਸ ਆਉਣ ਵਾਲੇ ਰਸਤੇ ਨੂੰ ਕਵਰ ਕਰਦੇ ਹੋਣ। ਪਰ ਅਜਿਹਾ ਕੋਈ ਨਹੀਂ ਦੁਕਾਨਦਾਰ ਕੋਈ ਕਰਕੇ ਰਾਜੀ ਨਹੀਂਗਾ। ਇਸ ਵਕਤ ਤੁਸੀਂ ਵੀ ਇਸ ਆਪਣੇ ਤੌਰ ਦੇ ਉੱਤੇ ਇਹਨਾਂ ਨੂੰ ਇਹ ਇੱਕ ਮੈਸੇਜ ਪਹੁੰਚਾਓ ਵੀ ਇਹ ਜਿਹੜਾ ਦੁਕਾਨਾਂ ਦੀ ਸੇਫਟੀ ਲਈ ਜਿਹੜਾ ਆਪੋ ਆਪਣੀ ਦੁਕਾਨਾਂ ਦੇ ਅੱਗੇ ਸੀਸੀਟੀਵੀ ਕੈਮਰੇ ਲਗਾਉਣ ਤੇ ਪਲੱਸ ਚੌਕੀਦਾਰ ਲਗਾਉਣ।
ਇਹਦੇ ਵਿੱਚ ਵੀ ਸਰ ਸ਼ਟਰ ਤੋੜੇ ਗਏ ਜਾਂ ਕੋਈ ਕਿਸੇ ਹੋਰ ਤਰੀਕੇ ਨਾਲ ਚੋਰੀ ਹੋਈ?
ਸ਼ਟਰਾਂ ਦੇ ਤਾਲੇ ਤੋੜ ਗਏ।
ਤਾਲੇ ਤੋੜੇ ਗਏ।
ਹਾਂਜੀ।